ਜਦੋਂ ਵਿਆਹ ਹੁੰਦਾ ਹੁੰਦਾ ਗਾ ਉਦੋਂ ਦੋ ਤਿੰਨ ਦਿਨ ਪਹਿਲਾਂ ਹਲਦੀ ਲਾਉਣੀ ਸ਼ੁਰੂ ਕਰ ਦਿੰਦੇ ਨੇ।
ਹਾਂ, ਮੈਂ ਕਹਿੰਦਾ ਜੀ ਦਾਗ ਧੱਬੇ ਕਰੰਟ ਰਿਜ਼ਲਟ ਦੇਣਗੇ ਇਹ ਸਾਬਣ।
ਤੇ ਜਿਹੜੇ ਵੀਰ ਕਹਿੰਦੇ ਨੇ ਬਾਈ ਜੀ ਅਸੀਂ ਗੋਰਾ ਹੋਣਾਗਾ, ਪਿੰਪਲ ਹਟਾਉਣੇ ਨੇਗੇ ਜਾਂ ਦਾਗ ਧੱਬੇ ਨੇਗੇ, ਐਦਾਂ ਦੀ ਹੈਗੀ।
ਇਹ ਸਾਬਣ
ਅੱਜ ਕੱਲ ਜਿਵੇਂ ਆਪਾਂ ਕਹਿ ਦਈਏ ਜੇ ਬਾਜ਼ਾਰੂ ਸਾਬਣ ਲੈ ਕੇ ਆਵਾਂਗੇ, ਠੀਕ ਹੈ ਜੀ, ਉਹ ਅੱਖਾਂ 'ਚ ਪੈ ਜਾਂਦੀ ਹੈਗੀ, ਠੀਕ ਹੈ ਜੀ, ਇਹ ਤਾਂ ਇਹ ਅੱਖਾਂ 'ਚ ਨਹੀਂ ਪੈਂਦੀ ਹੈਗੀ।
ਹੂੰ ਅੱਖਾਂ 'ਚ ਪੈਂਦੀ ਆ। ਹਾਂ, ਇਹ ਅੱਖਾਂ 'ਚ ਨਹੀਂ ਪਊ, ਇਹ ਅੱਖਾਂ 'ਚ ਨਹੀਂ ਪੈਂਦੀ।
ਚਾਹੀਦੀ ਬਾਈ ਜੀ ਤੁਸੀਂ ਇਦਾਂ ਹੀ ਲਾ ਕੇ ਨਾ ਆਪਦੇ ਮੂੰਹ ਤੇ ਅੱਖਾਂ ਖੋਲ ਲਓ, ਗਰੰਟਡ ਹੈ ਇਹ ਚੀਜ਼।
ਹੂੰ ਆਪਾਂ ਨਿੰਮ ਦੀ ਸਾਬਣ ਬਣਾਤੀ ਜਿਹੜੀ ਪੁਰਾਣੇ ਟਾਈਮ ਤੋਂ ਮਸ਼ਹੂਰ ਆ, ਪੁਰਾਣੇ ਟਾਈਮ ਤੋਂ ਖਾਜ ਖੁਰਕ ਵਾਸਤੇ ਲੋਕ ਵਰਤਦੇ ਆ ਰਹੇ ਨੇ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ। ਤੇ ਜਿਹੜੇ ਵੀਰ ਕਹਿੰਦੇ ਨੇ ਬਾਈ ਜੀ ਅਸੀਂ ਗੋਰਾ ਹੋਣਾਗਾ, ਪਿੰਪਲ ਹਟਾਉਣੇ ਨੇਗੇ ਜਾਂ ਦਾਗ ਧੱਬੇ ਨੇ ਮੂੰਹ ਤੇ, ਤੇ ਬਾਈ ਜੀ ਅੱਜ ਤੁਹਾਡੇ ਵਾਸਤੇ ਪੂਰੀ ਘੈਂਟ ਚੀਜ਼ ਲੈ ਕੇ ਆਏਂਗੇ। ਤੇ ਬਾਈ ਆਪਣੇ ਨਾਲ ਹੈਗਾ। ਪੰਜਾਬ ਛੱਡੋ ਬਾਈ ਜੀ, ਇੰਡੀਆ 'ਚੋਂ ਵੀ ਨਹੀਂ ਮਿਲਣੀ ਏਦਾਂ ਦੀ ਚੀਜ਼। ਤੇ ਵੀਡੀਓ 'ਚ ਬਣੇ ਰਹੋ ਐਂਡ ਤੱਕ ਜ਼ਰੂਰ ਦੇਖੋ ਬਾਈ ਜੀ, ਤੁਹਾਡਾ ਆਪਾਂ ਫਾਇਦਾ ਕਰਕੇ ਹੀ ਜਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਬਾਈ ਜੀ?
ਹਾਂਜੀ, ਬਹੁਤ ਵਧੀਆ, ਧੰਨਵਾਦ।
ਠੀਕ ਹੈ ਬਾਈ। ਤੇ ਸਭ ਤੋਂ ਪਹਿਲਾਂ ਬਾਈ ਜੀ ਮੇਨ ਲੋਕੇਸ਼ਨ ਬਾਈ ਜੀ ਆਪਣੀ ਕੀ ਹੈਗੀ?
ਲੌਂਗੋਵਾਲ ਪਿੰਡ ਹੈ ਵੀਰ ਜੀ ਆਪਣਾ, ਸੰਗਰੂਰ ਜ਼ਿਲ੍ਹਾ ਜੀ, ਰੰਧਾਵਾ ਟ੍ਰੇਡਿੰਗ ਕੰਪਨੀ ਮੰਡੇਰਾ ਰੋਡ ਤੇ ਹੈ ਜੀ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ।
ਹਾਂਜੀ
ਤੇ ਅੱਜ ਕੀ ਦਿਖਾਉਣ ਜਾ ਰਹੇ ਬਾਈ ਜੀ?
ਬਾਈ ਜੀ, ਦੇਖੋ ਜਿਹੜੀ ਖਿੱਚ ਦਾ ਕੇਂਦਰ ਬਣੀ ਹੋਈ ਹੈ ਅੱਜ ਪੂਰੇ ਪੰਜਾਬ ਦੇ ਵਿੱਚ, ਇੱਕ ਨੈਚੁਰਲ ਫਲੇਵਰ ਹੈ ਜਿਹੜਾ ਆਪਾਂ ਕੈਮੀਕਲਾਂ ਤੋਂ ਮਤਲਬ ਕਿ ਅੱਕੇ ਪਿਆ ਹਨਾ।
ਠੀਕ ਹੈ ਜੀ। ਹਾਂਜੀ,
ਦੇਖੋ ਹਰ ਇੱਕ ਚੀਜ਼ਾਂ ਦੇ ਵਿੱਚ ਆਰਗੈਨਿਕ ਦਾ ਇੰਨਾ ਟ੍ਰੈਂਡ ਆਉਣ ਲੱਗ ਗਿਆ ਵੀ ਹਰੇਕ ਬੰਦਾ ਜਾਗਰੂਕ ਹੋ ਗਿਆ ਵੀ ਯਾਰ ਕਿਉਂ ਨਾ ਕੁਝ ਸ਼ੁੱਧ ਮਿਲ ਜੇ, ਕਿਉਂ ਨਾ ਕੁਝ ਇਦਾਂ ਮਿਲ ਜੇ।
ਠੀਕ ਹੈ ਜੀ,
ਇਸੇ ਤਰ੍ਹਾਂ ਹੀ ਆਪਾਂ ਨਾ ਪਬਲਿਕ ਦੀ ਡਿਮਾਂਡ ਨੂੰ ਦੇਖ ਕੇ ਕਿਸਾਨੀ ਪ੍ਰੋਡਕਟ ਲੈ ਕੇ ਆਏ ਆ, ਜਿਹੜਾ ਇੱਕ ਤਰ੍ਹਾਂ ਦਾ ਆਪਾਂ ਕਹਿ ਦਈਏ ਵੀ ਖੇਤੀਬਾੜੀ ਨਾਲ ਰਿਲੇਟਡ ਆ।
ਠੀਕ ਹੈ ਜੀ,
ਠੀਕ ਆ, ਜ਼ਮੀਨ ਦੇ ਵਿੱਚ ਉੱਗ ਕੇ ਚੀਜ਼ ਇਹਦੇ ਵਿੱਚ ਪੈਂਦੀ ਆ ਡਾਇਰੈਕਟ।
ਠੀਕ ਹੈ ਜੀ, ਠੀਕ। ਮੈਂ ਕਿਹਾ ਪਤਾ ਨਹੀਂ ਜਿਵੇਂ ਕਹਿ ਦਈਏ ਆਪਾਂ ਕੋਈ ਬਰਫੀ ਵਗੈਰਾ ਜੀ ਇਹ।
ਬਿਲਕੁਲ ਬਰਫੀ ਵਾਲੀ ਫੀਲਿੰਗ ਹੀ ਆ ਬਾਈ ਜੀ, ਕਿਉਂਕਿ ਦੁੱਧ ਦੀ ਬਰਫੀ ਬਣਦੀ ਹੈ ਤੇ ਦੁੱਧ ਦੀ ਆਪਾਂ ਸਾਬਣ ਵੀ ਬਣਾਤੀ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ, ਆਪਾਂ ਨਿੰਮ ਦੀ ਸਾਬਣ ਬਣਾਤੀ ਜਿਹੜੀ ਪੁਰਾਣੇ ਟਾਈਮ ਤੋਂ ਮਸ਼ਹੂਰ ਆ, ਪੁਰਾਣੇ ਟਾਈਮ ਤੋਂ ਖਾਜ ਖੁਰਕ ਵਾਸਤੇ ਲੋਕ ਵਰਤਦੇ ਆ ਰਹੇ ਨੇ।
ਠੀਕ। ਜਿਵੇਂ ਆਪਾਂ ਪਿਛਲੇ ਟਾਈਮਾਂ 'ਚ ਜਾਈਏ ਬਾਈ ਜੀ ਹਨਾ, ਆਪਣੇ ਕੋਈ ਫੋੜਾ ਫੁੰਸੀ ਹੁੰਦਾ ਸੀਗਾ, ਠੀਕ ਹੈ ਜੀ, ਤਾਂ ਨਾ ਲੋਕ ਕੀ ਕਰਦੇ ਸੀਗੇ, ਘਰੇ ਆਪਦੇ ਨਿੰਮ ਵਾਲ ਲੈਂਦੇ ਸੀਗੇ, ਠੀਕ ਹੈ ਜੀ।
ਹਾਂਜੀ ਹਾਂ, ਹਾਂਜੀ ਹਾਂਜੀ,
ਨਿੰਮ ਵਾਲ ਕੇ ਹਰੇਕ ਆਪਾਂ ਸੁਣਿਆ ਵੀ ਆ ਬਾਈ ਜੀ, ਤੁਸੀਂ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ, ਪਤਾ ਕੀ ਕਰਦੇ ਸੀਗੇ ਆਪਾਂ ਉਹਨੂੰ ਧੋ ਲੈਂਦੇ ਸੀਗੇ, ਠੀਕ ਹੈ ਜੀ।
ਬਿਲਕੁਲ ਬਿਲਕੁਲ
ਧੋ ਕੇ ਇਹ ਤੋਂ ਬਾਅਦ ਚ ਅਗਲਾ ਕਹਿੰਦਾ ਸੀ ਵੀ ਇਹਦੇ ਨਾਲ ਸਹੀ ਹੋ ਜਾਊਗਾ, ਵੀ ਮਤਲਬ ਹਟ ਜਾਣਗੇ ਜਿਹੜੇ ਵੀ ਉਹ ਹੋਣਗੇ ਆਪਣੇ ਦਾਗ ਧੱਬੇ ਹੋਣਗੇ ਉਹਦੇ ਨਾਲ।
ਸਹੀ ਹੈ। ਹਾਂਜੀ ਹਾਂ ਹਾਂ ਬਿਲਕੁਲ। ਦੇਖੋ ਪਤਾ ਕੀ ਹੈ ਜੀ, ਜਿਹੜੇ ਹੁਣ ਵਾਲੇ ਬੱਚੇ ਆ ਅੱਜ ਕੱਲ੍ਹ ਸਾਰੇ ਮਤਲਬ ਕਿ ਪੜ੍ਹੇ ਲਿਖੇ ਬੱਚੇ ਆ, ਪੇਰੈਂਟਸ ਵੀ ਪੜ੍ਹੇ ਲਿਖੇ ਆ, ਠੀਕ ਆ।
ਠੀਕ ਹੈ ਜੀ। ਹਾਂਜੀ,
ਪੁਰਾਣੇ ਬੱਚੇ ਤਾਂ ਉਹ ਚੀਜ਼ਾਂ ਤੇ ਭਰੋਸਾ ਕਰ ਲੈਂਦੇ, ਪਰ ਹੁਣ ਵਾਲੇ ਬੱਚੇ ਤਾਂ ਐਦਾਂ ਡਿਜੀਟਲ ਨਿੰਮ ਭਾਲਦੇ ਆ।
ਠੀਕ ਹੈ ਜੀ,
ਡਿਜੀਟਲ ਨਿੰਮ ਤੁਹਾਨੂੰ ਇਹਦੇ ਵਿੱਚ ਪੈਕ ਹੋ ਕੇ ਮਿਲੂਗਾ, ਪਰ ਮਿਲੂਗਾ ਪਿਓਰ।
ਠੀਕ ਹੈ, ਠੀਕ ਹੈ। ਜਿਵੇਂ ਆਪਾਂ ਉਹਦੇ ਤੇ ਦੇਖਣ ਲੱਗ ਗਏ ਨੇ ਟੀਵੀ ਉੱਪਰ, ਜੇ ਕੋਈ ਐਡ ਵਗੈਰਾ ਆਉਂਦੀ ਹੈ ਵੀ ਇਹ ਸਾਬਣ ਵਰਤੋ ਤੁਸੀਂ, ਇਹ ਸਾਬਣ ਵਰਤੋ, ਇਹਦੇ ਨਾਲ ਹੱਥ ਧੋਵੋ, ਠੀਕ ਹੈ ਬਾਈ ਜੀ, ਤੇ ਉਹ ਤੇ ਲੋਕ ਜ਼ਿਆਦਾ ਵਿਸ਼ਵਾਸ ਕਰਦੇ ਨੇ ਕਿ ਜਿਹੜੀਆਂ ਆਪਣੀ ਨੈਚੁਰਲ ਚੀਜ਼ਾਂ ਨੇਗੀਆਂ ਉਹਨਾਂ ਦੇ ਕਾਹਤੋਂ ਨਹੀਂ ਬਾਈ ਜੀ?
ਹਾਂਜੀ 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 ਹਾਂ, ਉਹਨਾਂ ਦੇ ਇਸ ਲਈ ਨਹੀਂ ਕਰਦੇ, ਬਸ ਉਹਨਾਂ ਦੀ ਐਡ ਛੋਟੀ ਹੁੰਦੀ ਹੈ ਜੀ।
ਠੀਕ ਹੈ ਜੀ,
ਠੀਕ ਹੈ, ਮਤਲਬ ਕਿ ਜੋ ਮਰਜ਼ੀ ਪਾ ਦਿਓ, ਪਰ ਆਪਣੇ ਜਿਹੜੇ ਲੋਕ ਆ ਨਾ, ਮਤਲਬ ਕਿ ਇਸ ਗੱਲ ਦਾ ਬੁਰਾ ਨਾ ਮੰਨੋ, ਸਾਰੇ ਆਪਾਂ ਜਿੰਨੀ ਵੱਡੀ ਐਡ ਹੋਊ, ਜਿੰਨਾ ਵੱਡਾ ਐਕਟਰ ਉਹਦੀ ਐਡ ਕਰੂ, ਉਹ ਤੇ ਜ਼ਿਆਦਾ ਭਰੋਸਾ ਕਰਾਂਗੇ।
ਠੀਕ ਹੈ, ਠੀਕ ਹੈ ਜੀ,
ਮੈਂ ਚਾਹੇ ਇਹਦੇ ਵਿੱਚ ਸੋਨਾ ਵੀ ਵੈਲਡ ਕਰਕੇ ਦੇ ਦਾਂ ਤਾਂ ਵੀ ਨਹੀਂ ਭਰੋਸਾ ਕਰਦੇ, ਕਿਉਂਕਿ ਮਤਲਬ ਕਿ ਵੱਡਾ ਚੈਨਲ ਵੱਡੀ ਐਡ ਹੁੰਦੀ ਆ।
ਠੀਕ ਹੈ, ਸਹੀ ਗੱਲ ਹੈ ਜੀ। ਠੀਕ ਹੈ ਜੀ।
ਇਸ ਲਈ ਮੈਂ ਇੰਨਾ ਕੁ ਵਿਸ਼ਵਾਸ ਦਿਵਾਉਣਾ ਤੁਹਾਨੂੰ ਵੀ ਜੋ ਇਹਦੇ ਵਿੱਚ ਪਾਇਆ ਇੱਕ ਸੋਨਾ ਹੀ ਆ ਸਮਝ ਲਓ, ਪੂਰੀ ਪਿਓਰਿਟੀ ਆ।
ਠੀਕ ਹੈ ਜੀ।
ਆਹ ਨਿੰਮ ਦੀ ਸਾਬਣ ਹੈ, ਆਹ ਡੈਰੀ ਮਿਲਕ ਦੀ ਸਾਬਣ ਹੈ ਤੇ ਆਹ ਹੈਗੀ ਆ ਬਾਈ ਜੀ ਹਲਦੀ ਦੀ ਸਾਬਣ।
ਠੀਕ ਠੀਕ ਹੈ। ਕੁੱਲ ਕਿੰਨੇ ਫਲੇਵਰ ਨੇ ਬਾਈ ਜੀ ਆਪਾਂ ਇਹ ਲਾ ਕੇ ਚੱਲੀਏ?
ਆਪਣੇ ਕੋਲੇ ਚਾਰ ਪੰਜ ਫਲੇਵਰ ਹੈ ਜੀ। ਆਹ ਹੈਗੀ ਹੈਗੀ ਸੰਤਰੇ ਦੇ ਛਿਲਕੇ ਦੀ ਸਾਬਣ, ਠੀਕ ਹੈ ਜੀ।
ਠੀਕ ਹੈ। ਇਹ 'ਚ ਕੀ ਗਾਰੰਟੀ ਵੀ ਸੰਤਰੇ ਹੀ ਪਾਇਆ ਹੋਵੇਗਾ ਜੀ? ਜਿਵੇਂ ਆਪਾਂ ਕਹਿ ਦਈਏ ਦੇਖਣ ਨੂੰ ਤਾਂ ਇਦਾਂ ਦਾ ਲੱਗ ਰਿਹਾ ਕਿ ਵੀ ਮੈਂ।
ਦੇਖੋ ਗਰੰਟੀ ਦੀ ਗੱਲ ਤਾਂ ਇਹ ਹੈ ਜੀ ਵੀ ਆ ਤੁਸੀਂ ਕਿਤੋਂ ਵੀ ਲੈਬ ਟੈਸਟ ਕਰਾ ਸਕਦੇ ਹੋ ਕਿ ਜਿਹੜੇ ਵੀ ਇਹ ਮਤਲਬ ਕਿ ਫਲੇਵਰ ਤੁਸੀਂ ਦਿਖਾਏ ਆ ਵੀ, ਕਿਉਂਕਿ ਤੁਹਾਨੂੰ ਰੰਗ ਮਿਲਣਗੇ।
ਠੀਕ ਹੈ ਜੀ। ਹਾਂਜੀ।
ਗਰੰਟੀ ਦੀ ਗੱਲ ਆ ਵੀ ਰੰਗ ਮਿਲਣਗੇ ਹਰ ਇੱਕ ਜਗ੍ਹਾ ਤੇ ਤੁਹਾਨੂੰ।
ਠੀਕ ਹੈ ਜੀ।
ਰੰਗ ਪਾ ਕੇ ਕੋਈ ਪੀਲੀ ਸਾਬਣ ਬਣਾਤੀ, ਕੋਈ ਹਰੀ ਬਣਾਤੀ, ਕੋਈ ਜੋ ਮਰਜ਼ੀ, ਪਰ ਆਪਾਂ ਤੁਹਾਨੂੰ ਇਹ ਭਰੋਸਾ ਦਿਵਾਉਂਦੇ ਆ ਵੀ ਆਪਾਂ ਰੰਗ ਪਾ ਕੇ ਰੰਗ ਨਹੀਂ ਬਦਲੇ।
ਠੀਕ ਹੈ ਜੀ। ਰੰਗ ਪਾ ਕੇ।
ਤੁਸੀਂ ਹਾਂ ਇੱਕ ਕੁਦਰਤੀ ਚੀਜ਼ ਦੇਖ ਸਕਦੇ ਹੋ ਇਹ।
ਠੀਕ। ਬਾਕੀ ਜਿਵੇਂ ਆਪਾਂ ਕਹਦੇ ਆ ਨਿੰਮ 'ਚ ਤਾਂ ਬਾਈ ਜੀ ਵੈਸੇ ਵੀ ਦਿਖ ਰਿਹਾ ਹੈਗਾ ਵੀ ਹਾਂ ਗੱਲਬਾਤ ਹੈਗੀ ਹੈਗੀ ਨਿੰਮ ਵਾਲੀ।
ਹਾਂ ਹਾਂ ਆਹ ਦੇਖੋ ਜੀ, ਆਹ ਗੁਲਾਬ ਦਾ ਪੱਤਾ ਪਾਇਆ ਹੋਇਆ ਇਹਦੇ ਵਿੱਚ, ਦੁੱਧ ਦੇ ਵਿੱਚ ਗੁਲਾਬ ਦਾ ਪੱਤਾ ਪਾਇਆ, ਇਹ 'ਚ ਹਲਦੀ ਪਾਈ ਆ, ਠੀਕ ਆ, ਇਹ 'ਚ ਸੰਤਰੇ ਦਾ ਛਿਲਕਾ ਪਾਇਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਮਤਲਬ ਵੀ ਕੁਦਰਤੀ ਰੰਗ ਵੀ ਕਿੰਨੇ ਪਿਆਰੇ ਨੇ, ਤੁਸੀਂ ਦੇਖੋ ਕੁਦਰਤੀ ਰੰਗ ਵੀ ਦੇਖ ਸਕਦੇ ਹੋ ਤੁਸੀਂ ਵੀ ਕਿੰਨੇ ਪਿਆਰੇ ਰੰਗ ਨੇ ਯਾਰ।
ਲਓ ਬਾਈ ਜੀ ਦੇਖ ਲਓ।
ਮਤਲਬ ਐਵੇਂ ਆਪਾਂ ਸੋਚਿਆ, ਆਪਾਂ ਕਦੇ ਇਹ ਸੋਚਦੇ ਵੀ ਸ਼ਾਇਦ ਯਾਰ ਵੀ ਬਣਾਉਟੀ ਰੰਗ ਹੀ ਸੋਹਣੇ ਹੁੰਦੇ ਨੇ, ਪਰ ਕੁਦਰਤੀ ਰੰਗਾਂ ਵਰਗਾ ਤਾਂ ਕੋਈ ਰੰਗ ਹੀ ਨਹੀਂ ਹੁੰਦਾ।
ਠੀਕ ਹੈ ਜੀ। ਇਹ ਵੀ ਗੱਲ ਹੈਗੀ।
ਹਾਂਜੀ ਹਾਂ,
ਜਿਵੇਂ ਆਪਾਂ ਲਾ ਕੇ ਚੱਲੇ ਬਾਈ ਜੀ ਪੰਜ ਤਰ੍ਹਾਂ ਦੇ ਆਪਣੇ ਕੋਲੇ ਫਲੇਵਰ ਨੇ। ਜੇ ਆਪਾਂ ਬਾਈ ਜੀ ਗੱਲਬਾਤ ਕਰੀਏ ਇਹਨਾਂ ਬਾਰੇ, ਇਹ ਇਹਨਾਂ ਦਾ ਅਲੱਗ-ਅਲੱਗ ਫਲੇਵਰ ਆ ਤੇ ਇਹ ਕੀ ਕੰਮ ਆਉਂਦੀ ਬਾਈ ਜੀ?
ਹਾਂਜੀ ਹਾਂਜੀ
ਜੇ ਆਪਾਂ ਨਿੰਮ ਦੀ ਵੈਸੇ ਆਪਾਂ ਵੈਸੇ ਦੱਸ ਹੀ ਦਿੱਤਾ।
ਬਿਲਕੁਲ ਜੀ। ਇਹ ਜਿਹੜੀ ਹਲਦੀ ਦੀ ਆ, ਜਿਵੇਂ ਗੋਰਾ ਕਰਨ ਵਾਸਤੇ ਰੰਗ, ਜਿਵੇਂ ਨੈਚੁਰਲ ਦੇਖੋ ਜਿਹਦਾ ਕੁਦਰਤੀ ਰੰਗ ਕੋਈ ਥੋੜਾ ਕਾਲਾ ਉਹ ਵੱਖਰੀ ਗੱਲ ਹੈ, ਪਰ ਇਹਦੇ ਵਿੱਚ ਹਲਦੀ ਪਾਈ ਜਾਂਦੀ ਹੈ ਜਿਹੜੀ ਐਂਟੀ ਬੈਕਟੀਰੀਆ ਰੰਗ ਨੂੰ ਪੂਰਾ ਸਾਫ਼ ਕਰਦੀ ਹੈ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵਿੱਚ ਚੌਲਾਂ ਦਾ ਆਟਾ ਪਾਇਆ ਜਾਂਦਾ, ਬੇਸਣ ਦਾ ਆਟਾ ਪਾਇਆ ਜਾਂਦਾ।
ਜਿਵੇਂ ਮੈਂ ਕਹਾਂ ਜਦੋਂ ਵਿਆਹ ਹੁੰਦਾ ਹੁੰਦਾ ਗਾ ਉਦੋਂ ਦੋ ਤਿੰਨ ਦਿਨ ਪਹਿਲਾਂ ਹਲਦੀ ਲਾਉਣੀ ਸ਼ੁਰੂ ਕਰ ਦਿੰਦਾ ਗੇ।
ਹਾਂ ਮੈਂ ਕਹਿੰਦਾ ਜੀ ਦਾਗ ਧੱਬੇ ਕਰੰਟ ਰਿਜ਼ਲਟ ਦੇਣਗੇ ਇਹ ਸਾਬਣ ਤੋਂ ਕਰੰਟ ਇੱਕ।
ਠੀਕ ਹੈ। ਗਰੰਟ।
ਹਾਂ, ਇੱਕ ਫਸਟ ਵੀਕ ਦੇ ਵਿੱਚ ਤੁਸੀਂ ਆਪਦਾ ਚਿਹਰਾ ਦੇਖੋਗੇ, ਮਤਲਬ ਕਿ ਵੀ ਜਦੋਂ ਪਹਿਲਾਂ ਫੋਟੋ ਖਿੱਚੋਗੇ ਤੁਹਾਨੂੰ ਕਲੀਅਰ ਹੋਊਗਾ ਵੀ ਯਾਰ ਆਪਾਂ ਨੂੰ ਵਾਕਈ ਰਿਜ਼ਲਟ ਮਿਲਿਆ।
ਠੀਕ ਠੀਕ ਹੈ ਜੀ।
ਹਾਂਜੀ ਹਾਂ, ਇਹ ਚੀਜ਼ ਇਹ ਨਿੰਮ ਦੀ ਹੈ ਜੀ।
ਠੀਕ ਹੈ ਜੀ। ਤੇ ਅੱਗੇ ਆ ਗਈ ਬਾਈ ਜੀ ਨਿੰਮ ਦੀ ਸਾਬਣ।
ਹਾਂ, ਨਿੰਮ ਦੀ ਮੈਂ ਕਹਿੰਦਾ ਬਾਈ ਜੀ ਸਕਿਨ ਦੇ ਅੱਜ ਸਕਿਨ ਕੈਂਸਰ ਦੀ ਐਡੀ ਵੱਡੀ ਸਮੱਸਿਆ ਬਣ ਚੁੱਕੀ ਆ।
ਠੀਕ ਹੈ ਜੀ। ਤੇ ਇਹਦੀ ਲੱਗ ਚਲੀ ਵੈਸੇ ਆਪਾਂ ਦੱਸ ਹੀ ਦਿੱਤਾ। ਠੀਕ। ਜ਼ਿਆਦਾਤਰ ਜਿਵੇਂ ਆਪਾਂ ਬਾਜ਼ਾਰੋਂ ਸਾਬਣ ਖਰੀਦਦੇ ਹਾਂ, ਮੈਨੂੰ ਲੱਗਦਾ ਉਹਨਾਂ 'ਤੇ ਜ਼ਿਆਦਾ ਹੁੰਦਾ ਗਾ, ਜਿਵੇਂ ਆਪਾਂ ਸਕਿਨ ਪ੍ਰੋਬਲਮ ਲਾ ਲਈਏ।
ਹਾਂਜੀ ਹਾਂ ਬਿਲਕੁਲ
ਠੀਕ ਹੈ ਜੀ। ਜੇ ਉਹ ਲਾਉਣੇ ਉਹ ਤੇ ਇਹ ਤੋਂ ਵੱਧ ਇਫੈਕਟ ਆਉਂਦਾ ਗਾ ਆਪਣੇ ਤੇ।
ਵੱਧ ਇਫੈਕਟ ਪੈਂਦਾ ਜੀ, ਕਿਉਂਕਿ ਉਹਨਾਂ ਦੇ ਵਿੱਚ ਹੁਣ ਹਜ਼ਾਰਾਂ ਤਰ੍ਹਾਂ ਦੇ ਕੈਮੀਕਲ ਨੇ, ਆਪਣੇ ਸਰੀਰ ਦੇ ਇੰਨੇ ਰੋਮ ਨੇ, ਲੱਖਾਂ ਕਰੋੜਾਂ ਰੋਮ ਨੇ, ਠੀਕ ਹੈ ਜੀ।
ਠੀਕ ਹੈ ਜੀ।
ਉਹ ਰੋਮ ਨੂੰ ਜਿਹੜਾ ਰੋਮਾਂ ਦੇ ਵਿੱਚ ਬੈਕਟੀਰੀਆ ਵੜਦਾ ਉਹ ਆਹ ਸਾਬਣ ਕੱਢਦੀ ਆ।
ਠੀਕ ਹੈ ਜੀ।
ਇਹ ਮਤਲਬ ਕਿ ਬਿਲਕੁਲ ਇੱਕ ਤਰ੍ਹਾਂ ਦਾ ਆਪਾਂ ਕਹਿ ਦਈਏ ਵੀ ਇਹ ਨਿੰਮ ਕੌੜਾਪਨ ਹੁੰਦਾ ਇਹਦੇ ਵਿੱਚ, ਇਹ ਬੈਕਟੀਰੀਆ ਨੂੰ ਖਤਮ ਕਰ ਦਿੰਦੇ ਨਾਲ, ਠੀਕ ਹੈ ਜੀ।
ਠੀਕ ਹੈ ਜੀ।
ਇਹ 'ਚ ਵਿਟਾਮਿਨ ਸੀ ਹੈ ਸੰਤਰੇ ਦੇ ਫਲੇਵਰ 'ਚ।
ਠੀਕ ਹੈ ਜੀ। ਲਓ ਬਈ ਅੱਗੇ ਆ ਗਈ ਸੰਤਰੇ ਵਾਲੀ।
ਹਾਂਜੀ
ਤੇ ਲਓ ਬਈ ਸੰਤਰਾ ਸੁਣਿਆ ਤੁਸੀਂ, ਦੇਖਿਆ ਵੀ ਹੋਣਾਗਾ, ਖਾਧਾ ਵੀ ਜ਼ਰੂਰ ਹੋਣਾ, ਪਰ ਲਾ ਕੇ ਨਹੀਂ ਦੇਖਿਆ।
ਹਾਂ, ਲਾ ਕੇ ਨਹੀਂ ਦੇਖਿਆ।
ਪਰ ਜਿਵੇਂ ਆਪਾਂ ਕਹਿ ਦਈਏ ਜੇ ਆਪਾਂ ਸੰਤਰੇ ਦਾ ਸਿਰਕਾ ਵੀ ਮੂੰਹ ਤੇ ਲਾ ਲਈਏ ਉਹ ਵੀ ਬਹੁਤ ਵਧੀਆ ਰਹਿੰਦਾ ਗਾ।
ਹਾਂਜੀ ਹਾਂ ਬਹੁਤ
ਪਰ ਉਹ ਆਪਾਂ ਜਦੋਂ ਖਤਮ ਹੋ ਜਾਂਦਾ, ਸੀਜ਼ਨ ਖਤਮ ਹੋ ਜਾਂਦਾ, ਇਸ ਤੋਂ ਬਾਅਦ ਚੱਲ ਸੰਤਰਾ ਕਿੱਥੋਂ ਲੈ ਕੇ ਆਵੇ?
ਹਾਂ, ਇਹ ਤੋਂ ਬਾਅਦ ਇਹ ਤੋਂ ਬਾਅਦ ਲੈ ਕੇ ਆਓ ਰੰਧਾਵਾ ਵਾਲਿਆਂ ਤੋਂ, ਠੀਕ ਹੈ ਜੀ, ਰੰਧਾਵਾ ਵਾਲਿਆਂ ਤੋਂ ਲੈ ਕੇ ਆਓ।
ਰੰਧਾਵਾ ਵਾਲਿਆਂ ਤੋਂ, ਰੰਧਾਵਾ ਟ੍ਰੈਂਡਿੰਗ ਕੰਪਨੀ।
ਇਹ ਹੈਗੀ ਹੈਗੀ ਡੈਰੀ ਮਿਲਕ ਦੀ ਦੁੱਧ ਦੀ ਸਾਬਣ ਹੈ। ਅੱਗੇ ਬੱਚਿਆਂ ਨੂੰ ਨਮਾਉਂਦੀਆਂ ਮਾਤਾਵਾਂ ਜਾਂ ਮਤਲਬ ਕਿ ਦੁੱਧ ਨਾਲ ਨਹਾਉਂਦੇ, ਅੱਗੇ ਕਿਹੜਾ ਸਾਬਣਾਂ ਹੁੰਦੀਆਂ ਸੀ।
ਠੀਕ ਹੈ ਜੀ।
ਹੁਣ ਅਸੀਂ ਦੁੱਧ ਇਹਦੇ ਵਿੱਚ ਐਡ ਕਰਤਾ, ਸਾਬਣ ਦੇ ਵਿੱਚ ਹੀ ਐਡ ਕਰਤਾ, ਜਿਹੜਾ ਤੁਸੀਂ ਐ ਮੰਨ ਕੇ ਚੱਲੋ ਵੀ ਡੇਲੀ ਫੀਲਿੰਗ ਦੁੱਧ ਦੀ ਲਾਉਂਗੇ।
ਠੀਕ ਹੈ ਜੀ। ਠੀਕ ਹੈ। ਇੱਕ ਗੱਲ ਕਹਿਣਾ ਚਾਹੁੰਦਾ ਬਾਈ ਜੀ, ਇਹ ਸਾਬਣ ਐਦਾਂ ਦੀ ਹੈਗੀ, ਅੱਜ ਕੱਲ੍ਹ ਜਿਵੇਂ ਆਪਾਂ ਕਹਿ ਦਈਏ ਜੇ ਬਾਜ਼ਾਰੂ ਸਾਬਣ ਲੈ ਕੇ ਆਵਾਂਗੇ, ਠੀਕ ਹੈ ਜੀ, ਉਹ ਅੱਖਾਂ 'ਚ ਪੈ ਜਾਂਦੀ ਹੈਗੀ।
ਹੂੰ ਅੱਖਾਂ 'ਚ ਪੈਂਦੀ ਆ, ਹਾਂ।
ਠੀਕ ਹੈ ਜੀ। ਇਹ ਤਾਂ ਇਹ ਅੱਖਾਂ 'ਚ ਨਹੀਂ ਪੈਂਦੀ ਹੈਗੀ।
ਇਹ ਅੱਖਾਂ 'ਚ ਨਹੀਂ ਪਊ, ਇਹ ਅੱਖਾਂ 'ਚ ਨਹੀਂ ਪੈਂਦੀ।
ਚਾਹੀਦੀ ਬਾਈ ਜੀ ਤੁਸੀਂ ਇਦਾਂ ਹੀ ਲਾ ਕੇ ਨਾ ਆਪਦੇ ਮੂੰਹ ਤੇ ਅੱਖਾਂ ਖੋਲ ਲਓ, ਗਰੰਟਡ ਹੈ ਇਹ ਚੀਜ਼।
ਹੂੰ ਹਾਂ ਬਿਲਕੁਲ ਜੀ, ਬੱਚਿਆਂ ਵਾਸਤੇ, ਬੁੱਢਿਆਂ ਵਾਸਤੇ, ਬਜ਼ੁਰਗਾਂ ਵਾਸਤੇ, ਨੌਜਵਾਨਾਂ ਵਾਸਤੇ, ਕੁੜੀਆਂ ਮੁੰਡਿਆਂ ਵਾਸਤੇ, ਜਿੰਨਾ ਵਾਸਤੇ ਤੁਸੀਂ ਇਹ ਸਾਬਣ ਨੂੰ ਪੂਰੇ ਐਨ ਟੌਰ ਨਾਲ ਵਰਤ ਸਕਦੇ ਹੋ। ਇੰਨੀ ਕੁ ਗਰੰਟੀ ਆ ਵੀ ਜਦੋਂ ਇਹਨੂੰ ਵਰਤੋਂਗੇ ਤੁਸੀਂ, ਦੁਬਾਰਾ ਤੁਸੀਂ ਬਾਜ਼ਾਰੂ ਸਾਬਣ ਵਰਤਣ ਨੂੰ ਤੁਹਾਡਾ ਮਨ ਹੀ ਨਹੀਂ ਕਰਨਾ।
ਠੀਕ ਹੈ ਜੀ। ਠੀਕ ਹੈ।
ਹਾਂਜੀ
ਜੇ ਹੁਣ ਆਪਾਂ ਗੱਲ ਕਰੀਏ ਬਾਈ ਜੀ, ਇਹਦਾ ਆ ਗਿਆ ਆਪਣੇ ਸਕਿਨ ਤੇ ਲਾਉਣ ਵਾਲੀ, ਠੀਕ ਹੈ ਜੀ। ਤੇ ਅੱਜ ਕੱਲ੍ਹ ਜਿਵੇਂ ਆਪਾਂ ਵਾਲਾਂ ਦੀ ਵੀ ਜ਼ਿਆਦਾ ਝੜਨ ਦੀ ਪ੍ਰੋਬਲਮ ਆ ਜਾਂਦੀ ਹੈ, ਚਿੱਟੇ ਹੋਣ ਦੀ ਪ੍ਰੋਬਲਮ ਆ ਜਾਂਦੀ ਹੈਗੀ, ਠੀਕ ਹੈ ਜੀ।
ਹਾਂਜੀ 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 ਬਿਲਕੁਲ।
ਤੇ ਜਾਂ ਆਪਾਂ ਕਹਿੰਦੇ ਨੇ ਕਿ ਵੀ ਝੜਨ ਲੱਗ ਗਏ ਵੀ ਹੁਣ ਕੀ ਇਲਾਜ ਹੈਗਾ ਇਹਦਾ?
ਉਹਦੇ ਵਾਸਤੇ ਜੀ ਜਿਵੇਂ ਦੇਖੋ, ਬਹੁਤ ਵਧੀਆ ਸਵਾਲ ਹੈ ਤੁਹਾਡਾ, ਕਿਉਂਕਿ ਨਿੰਮ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਸਾਬਣ ਆਪਾਂ ਕੋਈ ਵੀ ਲਾਉਨੇ ਆ ਬਾਜ਼ਾਰੂ, ਠੀਕ ਹੈ, ਮੈਂ ਨਾਮ ਨਹੀਂ ਲੈਂਦਾ, ਉਹ ਆਪਾਂ ਹਰੇਕ ਸਿਰ ਤੇ ਲਾਉਨੇ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਸਿਰ ਤੇ ਲਾਉਣ ਵਾਸਤੇ ਸਿਰਫ ਦੋ ਸਾਬਣਾਂ ਬਣੀਆਂ ਨੇ, ਜਾਂ ਨਿੰਮ ਦੀ ਸਾਬਣ ਬਣੀ ਆ ਜਾਂ ਐਲੋਵੀਰਾ ਦੀ ਸਾਬਣ ਬਣੀ ਆ।
ਠੀਕ ਹੈ ਜੀ।
ਇਹ ਆਪਾਂ ਸਿਰ ਤੇ ਵੀ ਯੂਜ਼ ਕਰਦੇ ਆ, ਫੁੱਲ ਬਾਡੀ ਵੀ ਯੂਜ਼ ਕਰ ਸਕਦੇ ਆ।
ਠੀਕ ਹੈ ਜੀ।
ਠੀਕ ਹੈ ਜੀ। ਜਦੋਂ ਆਪਾਂ ਵੱਡੀਆਂ ਵੱਡੀਆਂ ਐਕਟਰੀਆਂ ਦੀਆਂ ਫੋਟੋਆਂ ਦੇਖ ਕੇ ਕੈਮੀਕਲ ਵਰਤ ਰਹੇ ਆ, ਉਹ ਆਪਣੇ ਵਾਲਾਂ ਦੀ ਪੱਟੀ ਮੇਸ ਕਰ ਰਹੇ ਨੇ।
ਠੀਕ। ਜਿਵੇਂ ਆਪਾਂ ਕਹਿ ਦਈਏ ਜੇ ਕੋਈ ਵੀ ਐਕਟਰ ਨਹੀਂ ਹੁੰਦੀ ਆ, ਉਹ ਤਾਂ ਵੈਸੇ ਹੀ ਅੰਦਰ ਰਹਿੰਦੇ ਨੇ, ਉਹਨਾਂ ਨੇ ਤਾਂ ਸੋਹਣਾ ਹੋਣੀ ਹੈਗਾ, ਆਪਾਂ ਨੂੰ ਐਵੇਂ ਦਾ ਪਤਾ ਨਹੀਂ ਆਪਾਂ ਵੀ ਇਹਨਾਂ ਵਰਗੇ ਹੋ ਜਾਂਗੇ।
ਉਹਨਾਂ ਨੇ ਹਾਂ, ਉਹਨਾਂ ਦਾ ਤਾਂ ਕੰਮ ਇਕੱਲੇ ਸੋਹਣਾ ਹੋਣਾ, ਆਪਣਾ ਕੰਮ ਧੂੜ ਮਿੱਟੀ ਤੇ ਡਸਟ ਆਲੇ ਦੁਆਲੇ ਆ, ਆਪਾਂ ਫੇਰ ਵੀ ਇਹ ਸਾਬਣ ਨਾਲ ਨੈਚੁਰਲ ਉਹਨਾਂ ਵਰਗੇ ਹੀ ਰਹਿਣਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਇਸ ਕਰਕੇ ਤੁਸੀਂ ਜੋ ਵੀ ਸਾਬਣ ਵਰਤੋਗੇ ਉਹਦਾ ਤੁਹਾਨੂੰ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਮਿਲੂਗਾ ਹੀ ਮਿਲੂਗਾ।
ਹੰਡਰਡ ਪਰਸੈਂਟ।
ਹਾਂਜੀ ਹਾਂ।
ਠੀਕ ਹੈ ਜੀ। ਇੱਕ ਗੱਲ ਆ ਬਾਈ ਜੀ, ਮੈਂ ਇਹ ਕਹਿਣਾ ਚਾਹੁੰਦਾ, ਤੁਹਾਨੂੰ ਜਿਵੇਂ ਆਪਾਂ ਕਹਿ ਦਈਏ ਬਾਜ਼ਾਰ ਚੋਂ ਸਾਬਣ ਲੈਣ ਜਾਓਗੇ, ਠੀਕ ਆ, ਉਹਦੇ ਉੱਤੇ ਐਕਸਪਾਇਰੀ ਡੇਟ ਲਿਖੀ ਹੋਊਗੀ, ਬਸ ਤੁਸੀਂ ਯੂਜ਼ ਕਰ ਲਓਗੇ, ਜੇ ਕੋਈ ਇਫੈਕਟ ਦੇ ਗਏ ਤੁਸੀਂ ਕਿਸੇ ਕੋਲੇ ਨਹੀਂ ਜਾਣਾ ਹੈਗਾ।
ਹੂੰ ਹਾਂ ਬਿਲਕੁਲ, ਸਾਡੇ ਕੋਲੇ ਆਓ ਜੀ।
ਪਰ ਜੇ ਇਹ ਚੀਜ਼ ਇਫੈਕਟ ਕਰ ਗਈ?
ਅਗਰ ਤੁਹਾਨੂੰ ਕੋਈ ਸਾਬਣ ਰਿਜ਼ਲਟ ਨਹੀਂ ਦਿੰਦੀ, ਅਸੀਂ ਮਨੀ ਬੈਕ ਗਾਰੰਟੀ ਆ ਵੀ ਯਾਰ ਵਾਕਈ ਬਾਈ ਯਾਰ ਤੇਰੀ ਸਾਬਣ ਨੇ ਰਿਜ਼ਲਟ ਨਹੀਂ ਦਿੱਤਾ।
ਠੀਕ ਹੈ ਜੀ। ਠੀਕ ਹੈ ਜੀ।
ਦੇਖੋ ਕਈ ਵੀਰ ਸਾਨੂੰ ਕਹਿ ਦਿੰਦੇ ਨੇ ਬਾਈ ਕੀ ਗਾਰੰਟੀ ਆ। ਅਸੀਂ ਇੱਕ ਚੀਜ਼ ਦਾ ਸਵਾਲ ਕਰਦੇ ਆ ਵੀ ਤੀਹ ਸਾਲ ਪਹਿਲਾਂ ਤੁਸੀਂ ਅੱਜ ਤੋਂ ਵੀਹ ਸਾਲ ਪਹਿਲਾਂ ਜੋ ਵੀ ਸਾਬਣ ਵਰਤੀ ਵਰਤ ਰਹੇ ਹੋ, ਉਹਦੀ ਕਦੇ ਗਾਰੰਟੀ ਦਿੱਤੀ ਕਿਸੇ ਕੰਪਨੀ ਨੇ?
ਠੀਕ ਹੈ। ਹਾਂ ਜੀ।
ਅਸੀਂ ਤੁਹਾਨੂੰ ਫੇਰ ਵੀ ਮਨੀ ਬੈਕ ਗਾਰੰਟੀ ਦੇ ਰਹੇ ਹਾਂ। ਤੁਸੀਂ ਕਰਿਆਨੇ ਦੀ ਦੁਕਾਨ ਤੋਂ ਕੋਈ ਵੀ ਸਾਬਣ ਲਿਓ, ਤੁਹਾਡੀ ਸਾਬਣ ਜੇ ਨਹੀਂ ਰਿਜ਼ਲਟ ਦਿੰਦਾ ਤੁਹਾਡੀ ਉਹ ਮੋੜਦਾ ਨਹੀਂ,
ਠੀਕ। ਠੀਕ ਹੈ ਜੀ। ਮੋੜਦਾ। ਨਾਲੇ ਇੱਕ ਗੱਲ ਆ ਗਈ, ਕਹੂਗਾ ਵੀ ਬਈ ਸਾਬਣ ਖੁੱਲੀ ਹੋਈ ਆ, ਜਦ ਇਹ ਇਹ ਖੁੱਲੀ ਹੈਗੀ ਸਾਬਣ ਤਾਂ ਵੀ ਤੁਸੀਂ ਵਾਪਸ ਕਰ ਸਕਦੇ ਹੋ।
ਖੁੱਲੀ ਹੋਈ। ਮੈਂ ਕਹਿੰਦਾ ਤੁਸੀਂ ਇਮਾਨਦਾਰੀ ਨਾਲ ਦੱਸ ਦਿਓ ਵੀ ਇਹ ਸਾਡੇ ਸਾਹਮਣੇ ਸਾਬਣ ਸੁੱਟ ਦਿਓ, ਕਹੇ ਜੀ ਇਹ ਵਧੀਆ ਨਹੀਂ, ਅਸੀਂ ਤੁਹਾਡੇ ਪੈਸੇ ਵਾਪਸ ਕਰਾਂਗੇ।
ਠੀਕ ਹੈ ਜੀ। ਜੇ ਇਹਦੀ ਐਕਸਪਾਇਰੀ ਡੇਟ ਦੀ ਗੱਲ ਕਰੀਏ ਬਾਈ ਜੀ?
ਐਕਸਪਾਇਰੀ ਡੇਟ ਦੇਖੋ ਜੀ ਇਹਦੀ ਕੋਈ ਨਹੀਂ ਹੁੰਦੀ ਸਾਬਣ ਦੀ, ਕੋਈ ਐਕਸਪਾਇਰੀ ਡੇਟ ਨਹੀਂ।
ਠੀਕ ਹੈ ਜੀ।
ਬਸ ਜ਼ਿਆਦਾ ਧੁੱਪ ਤੇਜ਼ੀ ਤੋਂ ਮਤਲਬ ਕਿ ਜ਼ਿਆਦਾ ਧੁੱਪੇ ਨਾ ਇਹਨੂੰ ਰੱਖੋ, ਜ਼ਿਆਦਾ ਪਾਣੀ ਦੇ ਵਿੱਚ ਨਾ ਰੱਖੋ, ਸੁੱਕੇ ਥਾਂ ਤੇ ਡਰਾਈ ਜਗ੍ਹਾ ਤੇ ਰੱਖੋ, ਓਕੇ ਆ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਜਿਵੇਂ ਆਪਾਂ ਬਾਈ ਜੀ ਉਹ ਸਾਬਣਾਂ ਲਾ ਲਈਏ, ਉਹ ਜ਼ਿਆਦਾ ਘਸਾਉਣ ਕਰਕੇ ਨਾ ਫੇਰ ਝੱਗ ਦਿੰਦੀਆਂ ਨੇਗੀਆਂ, ਤੇ ਇਹਦੇ ਬਾਈ ਜੀ?
ਹਾਂਜੀ ਹਾਂ, ਇਹ ਨਾਲ ਦੀ ਨਾਲ ਤੁਹਾਨੂੰ ਝੱਗ ਦੇਊਗੀ।
ਠੀਕ ਹੈ, ਇੱਕ ਵਾਰੀ ਘਸਾਓ ਤੇ ਨਾਲ ਦੀ ਨਾਲ ਚੱਕ ਲਓ।
ਹਾਂਜੀ ਹਾਂ। ਬਾਕੀ ਇਹ ਨਾ ਜਦੋਂ ਆਪਾਂ ਨਹਾਉਣੇ ਆ, ਨਹਾਉਣ ਤੋਂ ਬਾਅਦ ਜਿਵੇਂ ਗੱਲਾਂ ਜਾਂ ਆਪਣਾ ਚਿਹਰਾ ਸੌਫਟ ਗੱਲਾਂ ਹੁੰਦੀਆਂ, ਹਾਰਡਨੈਸ ਮਹਿਸੂਸ ਹੁੰਦੀ ਆ ਜਦੋਂ ਆਪਾਂ ਨਹਾਉਣੇ ਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ, ਜਿਵੇਂ ਆਪਾਂ ਫੜਕੜੀ ਲਾ ਲੈਣਗੇ ਉਹਦੇ।
ਫੜ ਕੇ। ਹਾਂ ਹਾਂ, ਇਹਦੇ ਨਾਲ ਤੁਹਾਨੂੰ ਯਾਨੀ ਕਿ ਸੌਫਟ ਸਕਿਨ ਮਹਿਸੂਸ ਹੋਊ।
ਠੀਕ ਹੈ ਬਾਈ ਜੀ।
ਹਾਂਜੀ ਹਾਂ।
ਤੇ ਜੇ ਡਿਲੀਵਰੀ ਦੀ ਗੱਲ ਕਰੀਏ ਬਾਈ ਜੀ?
ਡਿਲੀਵਰੀ ਆਲ ਪੰਜਾਬ 'ਚ ਹੈ ਜੀ, ਤੇ ਜਿੱਥੇ ਮਰਜ਼ੀ ਤੁਸੀਂ ਫੋਨ ਕਰੋ, ਕੋਰੀਅਰ ਕਰਵਾਓ, ਤੁਹਾਡੇ ਸਾਬਣ ਘਰ ਦੇ ਵਿੱਚ ਆਊ।
ਠੀਕ ਹੈ ਜੀ। ਠੀਕ ਹੈ ਜੀ। ਤੇ ਸਟਾਰਟਿੰਗ ਰੇਂਜ ਕਿੱਥੋਂ ਕੋ ਬਾਈ ਜੀ, ਜੇ ਆਪਾਂ ਕਿੰਨੀ ਕੁ, ਅ, ਸਾਬਣ ਡਿਲੀਵਰੀ ਕਰ ਸਕਦੇ?
ਆਪਣੇ ਯਾਨੀ ਕਿ ਪੰਜੇ ਫਲੇਵਰ ਹੈ ਜੀ, ਪੰਜੇ ਫਲੇਵਰ ਆਪਣੇ ਚਾਲੀ ਰੁਪਏ ਪੀਸ ਆ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ। ਕਿਸੇ ਵੀਰ ਨੇ ਦੁਕਾਨ ਵਾਸਤੇ ਲੈਣੀ ਹੋਵੇ, ਹੋਲਸੇਲ ਰੇਟਾਂ ਤੇ ਵੀ ਦਿੰਨੇ ਆ, ਅੱਗੇ ਵੇਚਣੀ ਹੋਵੇ, ਕਿਸੇ ਨੇ ਇਹਦੇ ਕੰਮ ਕਰਨਾ ਹੋਵੇ, ਉਹ ਵੀ ਅਸੀਂ ਟ੍ਰੇਨਿੰਗ ਦਿੰਨੇ ਆ।
ਠੀਕ ਹੈ ਜੀ।
ਤੁਸੀਂ ਆਪਦੀ ਚੀਜ਼ ਤਿਆਰ ਕਰੋ, ਅਸੀਂ ਸਾਰਾ ਸੈਟਅਪ ਤੁਹਾਨੂੰ ਸਾਡੇ ਕੋਲੋਂ ਦੇਵਾਂਗੇ।
ਟ੍ਰੇਨਿੰਗ ਵੀ ਦਿੰਦੇ ਨੇ। ਠੀਕ ਹੈ ਬਾਈ ਜੀ।
ਹਾਂਜੀ ਹਾਂ।
ਠੀਕ ਹੈ। ਤੇ ਕਿੰਨਾ ਕੁ ਟਾਈਮ ਹੋ ਗਿਆ ਬਾਈ ਜੀ ਇਹ ਸਾਬਣ ਨੂੰ ਸਟਾਰਟ ਕਰੇ ਹੋਏ ਆਪਾਂ ਨੂੰ ਜਿੰਨਾ ਕੁ?
ਸਾਨੂੰ ਸਾਲ ਕੁ ਹੋਇਆ ਜੀ ਇਹਦਾ।
ਠੀਕ ਹੈ ਜੀ।
ਹਾਂਜੀ ਹਾਂ, ਸਾਲ ਦੇ ਵਿੱਚ ਹੀ ਇਸ ਟਾਈਮ ਸਾਥੋਂ ਯਾਨੀ ਕਿ ਇਹ ਐ ਮੰਨ ਲਓ ਵੀ ਐ ਓਪਨ ਇੰਨੀ ਪੂਰੀ ਨਹੀਂ ਹੋ ਰਹੀ।
ਠੀਕ ਹੈ। ਠੀਕ ਹੈ ਜੀ।
ਹਾਂ, ਬਹੁਤ ਜ਼ਿਆਦਾ ਆਰਡਰ ਆ ਰਿਹਾ ਜੀ, ਪਰ ਇੰਨਾ ਕੁ ਅਸੀਂ ਫੇਮਸ ਇਹਨੂੰ ਇੰਨਾ ਤਾਂ ਕਰ ਰਹੇ ਹਾਂ ਵੀ ਯਾਰ ਆਪਾਂ ਬਾਜ਼ਾਰੂ ਕੈਮੀਕਲ ਤੋਂ ਬਚੋ, ਨੈਚੁਰਲ ਚੀਜ਼ਾਂ ਤੇ ਆਓ।
ਬਹੁਤ ਜ਼ਿਆਦਾ ਆਪਾਂ ਡਿਮਾਂਡ 'ਚ ਚੱਲ ਰਹੀ ਹੈ। ਠੀਕ ਹੈ ਬਾਈ ਜੀ।
ਹਾਂਜੀ ਹਾਂ, ਧੰਨਵਾਦ ਜੀ।
ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ।
ਓਕੇ, ਧੰਨਵਾਦ।
ਤੇ ਲਓ ਬਾਈ ਜੀ, ਦੇਖਦੇ ਹਾਂ ਹੁਣ ਕਿਹੜੇ ਕਿਹੜੇ ਵੀਰ ਸਲੂਨ 'ਚ ਜਾਣਾ ਚਾਹੁੰਦੇ ਨੇ ਤੇ ਕਿਹੜੇ ਵੀਰ ਰੰਧਾਵਾ ਸਾਬਣ ਖਰੀਦਣਾ ਚਾਹੁੰਦੇ ਨੇ। ਇੱਕ ਵਾਰੀ ਬਾਈ ਜੀ ਜ਼ਰੂਰ ਮੌਕਾ ਦਿਓ ਤੇ ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।